ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਪੈਂਤੀ ਲੱਖ ਕਰਜ਼ਾ ਚੱਕ ਕੇ ਕੈਨੇਡਾ ਆਈ ਪੰਜਾਬੀ ਕੁੜੀ ਦੀ ਸੰਘਰਸ਼ ਭਰੀ ਕਹਾਣੀ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕੁੜੀ ਬਾਰੇ ਜਿਸ ਨੇ ਪੰਜਾਬ ਦੀ ਧਰਤੀ ਤੋਂ ਉੱਡ ਕੇ ਕੈਨੇਡਾ ਦੇ ਅਸਮਾਨ ਨੂੰ ਛੂਹਣ ਦਾ ਸੁਪਨਾ ਵੇਖਿਆ, ਪਰ ਉਹ ਰਾਹ ਵਿੱਚ ਆਈਆਂ ਮੁਸੀਬਤਾਂ ਨੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਉਸ ਕੁੜੀ ਦਾ ਨਾਂ ਹੈ ਹਰਲੀਨ ਕੌਰ, ਇੱਕ ਆਮ ਪੰਜਾਬੀ ਪਿੰਡ ਦੀ ਲੜਕੀ ਜਿਸ ਨੇ ਬਚਪਨ ਤੋਂ ਹੀ ਵਿਦੇਸ਼ ਜਾ ਕੇ ਵੱਡੇ ਸੁਪਨੇ ਪਾਲੇ ਸਨ। ਉਹ ਪਿੰਡ ਵਿੱਚ ਰਹਿੰਦੀ ਸੀ ਜਿੱਥੇ ਖੇਤਾਂ ਵਿੱਚ ਕੰਮ ਕਰਨ ਵਾਲੇ ਪਿਤਾ ਨੇ ਆਪਣੀ ਜ਼ਿੰਦਗੀ ਦੀ ਕਮਾਈ ਨੂੰ ਬੱਚਿਆਂ ਦੇ ਭਵਿੱਖ ਲਈ ਬਚਾਇਆ ਹੋਇਆ ਸੀ। ਹਰਲੀਨ ਨੇ ਸਕੂਲ ਵਿੱਚ ਚੰਗੇ ਨੰਬਰ ਲੈ ਕੇ ਕਾਲਜ ਵਿੱਚ ਨਰਸਿੰਗ ਦੀ ਪੜ੍ਹਾਈ ਕੀਤੀ, ਪਰ ਪੰਜਾਬ ਵਿੱਚ ਨੌਕਰੀ ਦੀ ਆਸ ਨਹੀਂ ਸੀ। ਉਸ ਨੇ ਸੁਣਿਆ ਸੀ ਕਿ ਕੈਨੇਡਾ ਵਿੱਚ ਨਰਸਾਂ ਦੀ ਮੰਗ ਹੈ ਅਤੇ ਉੱਥੇ ਜਾ ਕੇ ਪੈਸੇ ਕਮਾ ਕੇ ਪਰਿਵਾਰ ਨੂੰ ਸਹਾਰਾ ਦੇ ਸਕਦੀ ਹੈ। ਪਰ ਵੀਜ਼ਾ, ਟਿਕਟ ਅਤੇ ਪੜ੍ਹਾਈ ਲਈ ਪੈਸੇ ਕਿੱਥੋਂ ਆਉਣੇ ਸਨ? ਪਿਤਾ ਨੇ ਖੇਤਾਂ ਨੂੰ ਗਿਰਵੀ ਰੱਖ ਕੇ ਅਤੇ ਰਿਸ਼ਤੇਦਾਰਾਂ ਤੋਂ ਉਧਾਰ ਲੈ ਕੇ ਪੈਂਤੀ ਲੱਖ ਰੁਪਏ ਜੋੜੇ। ਹਰਲੀਨ ਨੇ ਆਪਣੇ ਦਿਲ ਵਿੱਚ ਡਰ ਨਾਲ ਵੀ ਉਮੀਦ ਨੂੰ ਜਿਉਂਦਾ ਰੱਖਿਆ। ਜਦੋਂ ਉਹ ਏਅਰਪੋਰਟ ਤੇ ਪਹੁੰਚੀ ਤਾਂ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਅਤੇ ਪਿਤਾ ਦੇ ਚਿਹਰੇ ਤੇ ਚਿੰਤਾ ਸੀ। ਉਹ ਸੋਚ ਰਹੀ ਸੀ ਕਿ ਇਹ ਕਰਜ਼ਾ ਚੁਕਾਉਣ ਲਈ ਉਸ ਨੂੰ ਕਿੰਨਾ ਸੰਘਰਸ਼ ਕਰਨਾ ਪਵੇਗਾ। ਪਰ ਉਸ ਨੂੰ ਕੀ ਪਤਾ ਸੀ ਕਿ ਕੈਨੇਡਾ ਪਹੁੰਚ ਕੇ ਉਸ ਨੂੰ ਉਹ ਸਭ ਕੁਝ ਮਿਲੇਗਾ ਜੋ ਉਸ ਨੇ ਸੋਚਿਆ ਵੀ ਨਹੀਂ ਸੀ। ਉਹ ਪਹਿਲੀ ਵਾਰ ਵਿਦੇਸ਼ ਵਿੱਚ ਕਦਮ ਰੱਖ ਰਹੀ ਸੀ, ਅੰਗਰੇਜ਼ੀ ਬੋਲਣ ਵਿੱਚ ਥੋੜ੍ਹੀ ਅਟਕ ਰਹੀ ਸੀ ਅਤੇ ਘਰ ਦੀ ਯਾਦ ਨੇ ਉਸ ਨੂੰ ਰੋਣ ਲਈ ਮਜਬੂਰ ਕਰ ਦਿੱਤਾ। ਇਹ ਕਹਾਣੀ ਹੈ ਉਸ ਦੇ ਹੌਸਲੇ ਦੀ ਜਿਸ ਨੇ ਉਸ ਨੂੰ ਹਾਰ ਨਹੀਂ ਮੰਨਣ ਦਿੱਤੀ। ਤੁਸੀਂ ਇਸ ਵੀਡੀਓ ਵਿੱਚ ਰਹੋ ਰਹਿ ਕੇ ਰੋਵੋਗੇ ਅਤੇ ਹੱਸੋਗੇ ਵੀ, ਕਿਉਂਕਿ ਹਰਲੀਨ ਦੀ ਜ਼ਿੰਦਗੀ ਵਿੱਚ ਆਏ ਤੂਫਾਨ ਅਤੇ ਉਹਨਾਂ ਨੂੰ ਪਾਰ ਕਰਨ ਦੀ ਕਹਾਣੀ ਤੁਹਾਡੇ ਦਿਲ ਨੂੰ ਛੂਹ ਲਵੇਗੀ। ਇਹ ਨਹੀਂ ਹੈ ਕੋਈ ਫਿਲਮੀ ਕਹਾਣੀ, ਬਲਕਿ ਅਸਲ ਜ਼ਿੰਦਗੀ ਦਾ ਸੰਘਰਸ਼ ਜੋ ਹਜ਼ਾਰਾਂ ਪੰਜਾਬੀ ਨੌਜਵਾਨਾਂ ਨੂੰ ਪ੍ਰੇਰਨਾ ਦਿੰਦਾ ਹੈ। ਚੱਲੋ ਸ਼ੁਰੂ ਕਰੀਏ ਇਸ ਭਾਵੁਕ ਯਾਤਰਾ ਨੂੰ। ਹਰਲੀਨ ਕੈਨੇਡਾ ਪਹੁੰਚੀ ਤਾਂ ਉਸ ਨੂੰ ਲੱਗਾ ਜਿਵੇਂ ਉਹ ਇੱਕ ਨਵੇਂ ਸੰਸਾਰ ਵਿੱਚ ਆ ਗਈ ਹੋਵੇ। ਟੋਰਾਂਟੋ ਦੀਆਂ ਉੱਚੀਆਂ ਇਮਾਰਤਾਂ ਅਤੇ ਭੀੜ ਭੜੱਕੇ ਵਾਲੀਆਂ ਸੜਕਾਂ ਨੇ ਉਸ ਨੂੰ ਡਰਾਇਆ, ਪਰ ਉਸ ਨੇ ਆਪਣੇ ਆਪ ਨੂੰ ਸੰਭਾਲ ਲਿਆ। ਉਹ ਇੱਕ ਛੋਟੇ ਜਿਹੇ ਬੇਸਮੈਂਟ ਵਿੱਚ ਰਹਿਣ ਲੱਗੀ, ਜਿੱਥੇ ਕਿਰਾਏ ਦੇ ਪੈਸੇ ਵੀ ਬੜੇ ਮੁਸ਼ਕਲ ਨਾਲ ਜੁੜਦੇ ਸਨ। ਪਹਿਲੇ ਕੁਝ ਦਿਨ ਉਸ ਨੇ ਨੌਕਰੀ ਲੱਭਣ ਵਿੱਚ ਬਿਤਾਏ, ਪਰ ਨਰਸਿੰਗ ਦੀ ਡਿਗਰੀ ਨੂੰ ਮਾਨਤਾ ਨਹੀਂ ਮਿਲ ਰਹੀ ਸੀ। ਉਸ ਨੂੰ ਪਤਾ ਲੱਗਾ ਕਿ ਕੈਨੇਡਾ ਵਿੱਚ ਨਰਸ ਬਣਨ ਲਈ ਵਾਧੂ ਕੋਰਸ ਅਤੇ ਟੈਸਟ ਪਾਸ ਕਰਨੇ ਪੈਣਗੇ, ਜਿਸ ਲਈ ਹੋਰ ਪੈਸੇ ਚਾਹੀਦੇ ਸਨ। ਘਰ ਵਾਲਿਆਂ ਨੂੰ ਫੋਨ ਕਰਕੇ ਉਹ ਰੋ ਪੈਂਦੀ ਸੀ, ਪਰ ਉਹ ਉਸ ਨੂੰ ਹੌਸਲਾ ਦਿੰਦੇ ਰਹਿੰਦੇ ਸਨ। ਇੱਕ ਦਿਨ ਉਸ ਨੂੰ ਇੱਕ ਰੈਸਟੋਰੈਂਟ ਵਿੱਚ ਵੇਟਰੈਸ ਦੀ ਨੌਕਰੀ ਮਿਲ ਗਈ, ਪਰ ਉਹ ਨੌਕਰੀ ਨਹੀਂ ਸੀ ਜੋ ਉਸਨੇ ਸੋਚੀ ਸੀ।
ਰਾਤ ਨੂੰ ਘੰਟੇ-ਘੰਟੇ ਖੜ੍ਹੇ ਰਹਿਣਾ, ਗਾਹਕਾਂ ਦੇ ਗੁੱਸੇ ਨੂੰ ਝੱਲਣਾ ਅਤੇ ਟਿਪਸ ਤੇ ਨਿਰਭਰ ਰਹਿਣਾ ਉਸ ਲਈ ਨਵਾਂ ਅਨੁਭਵ ਸੀ। ਇੱਕ ਵਾਰ ਇੱਕ ਗਾਹਕ ਨੇ ਉਸ ਨੂੰ ਗਲਤ ਆਰਡਰ ਲਈ ਗਾਲ੍ਹਾਂ ਕੱਢੀਆਂ ਅਤੇ ਉਹ ਬਾਥਰੂਮ ਵਿੱਚ ਜਾ ਕੇ ਰੋ ਪਈ। ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਆਪਣੇ ਆਪ ਨੂੰ ਕਿਹਾ ਕਿ ਇਹ ਸਭ ਅਸਥਾਈ ਹੈ। ਰਾਤ ਨੂੰ ਉਹ ਆਨਲਾਈਨ ਕੋਰਸ ਕਰਨ ਲੱਗੀ ਅਤੇ ਅੰਗਰੇਜ਼ੀ ਸਿੱਖਣ ਲਈ YouTube video ਵੇਖਦੀ ਰਹਿੰਦੀ ਸੀ। ਉਸ ਨੂੰ ਯਾਦ ਆਉਂਦੀ ਸੀ ਪਿੰਡ ਵਿੱਚ ਮਾਂ ਨਾਲ ਰੋਟੀਆਂ ਬਣਾਉਣੀ ਅਤੇ ਭੈਣ ਨਾਲ ਗੱਲਾਂ ਕਰਨੀ। ਇੱਕ ਵਾਰ ਉਸ ਨੂੰ ਬਿਮਾਰੀ ਹੋ ਗਈ ਅਤੇ ਡਾਕਟਰ ਕੋਲ ਜਾਣ ਲਈ ਪੈਸੇ ਨਹੀਂ ਸਨ, ਤਾਂ ਉਸਨੇ ਘਰ ਵਾਲਿਆਂ ਨੂੰ ਨਹੀਂ ਦੱਸਿਆ ਅਤੇ ਖੁਦ ਹੀ ਇਲਾਜ ਕੀਤਾ। ਉਸ ਦੇ ਸੰਘਰਸ਼ ਨੇ ਉਸ ਨੂੰ ਮਜ਼ਬੂਤ ਬਣਾਇਆ ਅਤੇ ਉਹ ਸੋਚਦੀ ਰਹਿੰਦੀ ਸੀ ਕਿ ਪੈਂਤੀ ਲੱਖ ਦਾ ਕਰਜ਼ਾ ਚੁਕਾਉਣ ਲਈ ਉਸ ਨੂੰ ਹੋਰ ਮਿਹਨਤ ਕਰਨੀ ਪਵੇਗੀ। ਇਸ ਵਿੱਚ ਉਸ ਨੂੰ ਮਿਲੀ ਇੱਕ ਪੰਜਾਬੀ ਮੁੰਡੇ ਨੇ ਸਹਾਰਾ ਦਿੱਤਾ, ਜਿਸ ਨਾਲ ਉਸਨੇ ਆਪਣੇ ਦੁੱਖ ਸਾਂਝੇ ਕੀਤੇ। ਉਹ ਮੁੰਡਾ ਵੀ ਉਸ ਵਾਂਗ ਸੰਘਰਸ਼ ਕਰ ਰਿਹਾ ਸੀ ਅਤੇ ਉਹਨਾਂ ਨੇ ਇੱਕ ਦੂਜੇ ਨੂੰ ਮੋਟੀਵੇਟ ਕੀਤਾ। ਇਹ ਪਲ ਉਸ ਲਈ ਮਨੋਰੰਜਨ ਵਾਂਗ ਸਨ, ਜਦੋਂ ਉਹ ਪੰਜਾਬੀ ਗੀਤ ਸੁਣਦੇ ਅਤੇ ਘਰ ਦੀ ਯਾਦ ਵਿੱਚ ਹੱਸਦੇ ਰੋਂਦੇ ਰਹਿੰਦੇ ਸਨ। ਹਰਲੀਨ ਦੇ ਜੀਵਨ ਵਿੱਚ ਇੱਕ ਵੱਡਾ ਮੋੜ ਆਇਆ ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਨੂੰ ਨਰਸਿੰਗ ਲਾਇਸੈਂਸ ਲਈ ਟੈਸਟ ਪਾਸ ਕਰਨਾ ਪਵੇਗਾ। ਉਹ ਰੈਸਟੋਰੈਂਟ ਵਿੱਚ ਕੰਮ ਕਰਦੀ ਰਹਿੰਦੀ ਅਤੇ ਦਿਨ ਰਾਤ ਪੜ੍ਹਾਈ ਵਿੱਚ ਲੱਗੀ ਰਹਿੰਦੀ। ਪੈਸੇ ਬਚਾਉਣ ਲਈ ਉਹ ਸਸਤੇ ਖਾਣੇ ਤੇ ਗੁਜ਼ਾਰਾ ਕਰਦੀ ਅਤੇ ਕਈ ਵਾਰ ਭੁੱਖੀ ਵੀ ਸੌ ਜਾਂਦੀ। ਇੱਕ ਵਾਰ ਉਸ ਨੂੰ ਇੱਕ ਫਰਾਡ ਕਾਲ ਆਈ, ਜਿੱਥੇ ਕਿਸੇ ਨੇ ਉਸ ਨੂੰ ਨੌਕਰੀ ਦੇ ਨਾਂ ਤੇ ਪੈਸੇ ਮੰਗੇ ਅਤੇ ਉਸ ਨੇ ਗਲਤੀ ਨਾਲ ਕੁਝ ਪੈਸੇ ਭੇਜ ਵੀ ਦਿੱਤੇ। ਉਹ ਬਹੁਤ ਰੋਈ ਕਿਉਂਕਿ ਉਹ ਪੈਸੇ ਉਸਨੇ ਮਿਹਨਤ ਨਾਲ ਜੋੜੇ ਸਨ। ਪਰ ਉਸਨੇ ਇਸ ਤੋਂ ਸਿੱਖਿਆ ਲਈ ਅਤੇ ਹੋਰ ਸਾਵਧਾਨ ਹੋ ਗਈ। ਉਸ ਨੂੰ ਯਾਦ ਆਉਂਦੀ ਸੀ ਪੰਜਾਬ ਵਿੱਚ ਆਪਣੇ ਪਿੰਡ ਦੇ ਮੇਲੇ ਅਤੇ ਗੱਲਾਂ ਬਾਤਾਂ, ਜੋ ਹੁਣ ਦੂਰੀ ਕਾਰਨ ਨਹੀਂ ਸਨ। ਉਸਨੇ ਇੱਕ ਛੋਟੀ ਜਿਹੀ ਡਾਇਰੀ ਵਿੱਚ ਆਪਣੇ ਵਿਚਾਰ ਲਿਖਣੇ ਸ਼ੁਰੂ ਕੀਤੇ, ਜਿੱਥੇ ਉਹ ਆਪਣੇ ਸੰਘਰਸ਼ ਨੂੰ ਕਵਿਤਾਵਾਂ ਵਿੱਚ ਬਿਆਨ ਕਰਦੀ। ਇੱਕ ਦਿਨ ਉਸਨੇ ਟੈਸਟ ਪਾਸ ਕਰ ਲਿਆ ਅਤੇ ਉਸ ਨੂੰ ਇੱਕ ਹਸਪਤਾਲ ਵਿੱਚ ਟ੍ਰੇਨਿੰਗ ਲਈ ਬੁਲਾਇਆ ਗਿਆ। ਪਰ ਉੱਥੇ ਵੀ ਮੁਸੀਬਤਾਂ ਨੇ ਉਸ ਨੂੰ ਨਹੀਂ ਛੱਡਿਆ। ਉਸ ਨੂੰ ਰੇਸਿਜ਼ਮ ਦਾ ਸਾਹਮਣਾ ਕਰਨਾ ਪਿਆ, ਜਿੱਥੇ ਕੁਝ ਸਹਿਕਰਮੀ ਉਸ ਨੂੰ ਪੰਜਾਬੀ ਐਕਸੈਂਟ ਕਾਰਨ ਮਜ਼ਾਕ ਉਡਾਉਂਦੇ। ਉਹ ਚੁੱਪ ਰਹਿ ਕੇ ਮਿਹਨਤ ਕਰਦੀ ਰਹਿੰਦੀ ਅਤੇ ਆਪਣੇ ਕੰਮ ਨਾਲ ਜਵਾਬ ਦਿੰਦੀ। ਇੱਕ ਵਾਰ ਇੱਕ ਮਰੀਜ਼ ਨੇ ਉਸ ਨੂੰ ਧੰਨਵਾਦ ਕੀਤਾ ਅਤੇ ਕਿਹਾ ਕਿ ਉਸ ਦੀ ਦੇਖਭਾਲ ਨੇ ਉਸ ਨੂੰ ਜੀਵਨ ਦਿੱਤਾ ਹੈ। ਉਹ ਪਲ ਉਸ ਲਈ ਅਨਮੋਲ ਸੀ। ਘਰ ਵਾਲੇ ਉਸ ਨੂੰ ਪੈਸੇ ਭੇਜਣ ਲਈ ਕਹਿੰਦੇ ਰਹਿੰਦੇ, ਪਰ ਉਹ ਅਜੇ ਵੀ ਕਿਰਾਏ ਅਤੇ ਖਰਚੇ ਵਿੱਚ ਫਸੀ ਹੋਈ ਸੀ।
ਉਸ ਨੇ ਆਪਣੇ ਪੰਜਾਬੀ ਮਿੱਤਰ ਨਾਲ ਮਿਲ ਕੇ ਇੱਕ ਛੋਟਾ ਜਿਹਾ ਪੰਜਾਬੀ ਫੂਡ ਸਟਾਲ ਖੋਲ੍ਹਣ ਦਾ ਯੋਜਨਾ ਬਣਾਈ, ਜਿੱਥੇ ਉਹ ਵੀਕਐਂਡ ਤੇ ਪੰਜਾਬੀ ਭੋਜਨ ਵੇਚਦੇ ਅਤੇ ਥੋੜ੍ਹੇ ਪੈਸੇ ਵਾਧੂ ਕਮਾਉਂਦੇ। ਇਹ ਨਵਾਂ ਵੈਂਚਰ ਉਹਨਾਂ ਲਈ ਮਨੋਰੰਜਨ ਅਤੇ ਕਮਾਈ ਦਾ ਸਾਧਨ ਬਣ ਗਿਆ, ਜਿੱਥੇ ਲੋਕ ਆ ਕੇ ਪੰਜਾਬੀ ਗੱਲਾਂ ਕਰਦੇ ਅਤੇ ਘਰ ਵਰਗਾ ਮਾਹੌਲ ਬਣ ਜਾਂਦਾ। ਹਰਲੀਨ ਨੇ ਇਸ ਨਾਲ ਨਵੇਂ ਮਿੱਤਰ ਬਣਾਏ ਅਤੇ ਉਸ ਦਾ ਵਿਸ਼ਵਾਸ ਵਧਿਆ। ਹਰਲੀਨ ਦੇ ਸੰਘਰਸ਼ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਜਦੋਂ ਉਸ ਨੂੰ ਹਸਪਤਾਲ ਵਿੱਚ ਪੱਕੀ ਨੌਕਰੀ ਮਿਲ ਗਈ। ਉਹ ਨਰਸ ਵਜੋਂ ਕੰਮ ਕਰਨ ਲੱਗੀ ਅਤੇ ਉਸ ਨੂੰ ਚੰਗੀ ਤਨਖਾਹ ਮਿਲਣ ਲੱਗੀ। ਪਰ ਕਰਜ਼ੇ ਦੀ ਵਿਆਜ ਨੇ ਘਰ ਵਾਲਿਆਂ ਨੂੰ ਪਰੇਸ਼ਾਨ ਕੀਤਾ ਹੋਇਆ ਸੀ ਅਤੇ ਉਹ ਉਹਨਾਂ ਨੂੰ ਹਰ ਮਹੀਨੇ ਪੈਸੇ ਭੇਜਣ ਲੱਗੀ। ਇੱਕ ਵਾਰ ਪੰਜਾਬ ਵਿੱਚ ਬਾਰਿਸ਼ ਨੇ ਖੇਤਾਂ ਨੂੰ ਤਬਾਹ ਕਰ ਦਿੱਤਾ ਅਤੇ ਪਿਤਾ ਨੂੰ ਹੋਰ ਕਰਜ਼ਾ ਲੈਣਾ ਪਿਆ, ਜਿਸ ਨੇ ਹਰਲੀਨ ਨੂੰ ਬਹੁਤ ਦੁਖੀ ਕੀਤਾ। ਉਹ ਰਾਤ ਨੂੰ ਓਵਰਟਾਈਮ ਕਰਨ ਲੱਗੀ ਅਤੇ ਫੂਡ ਸਟਾਲ ਨੂੰ ਵੀ ਚਲਾਉਂਦੀ ਰਹਿੰਦੀ। ਉਸ ਨੇ ਆਪਣੇ ਮਿੱਤਰ ਨਾਲ ਰਿਸ਼ਤਾ ਵਧਾਇਆ ਅਤੇ ਉਹ ਉਸ ਨੂੰ ਪ੍ਰੋਪੋਜ਼ ਵੀ ਕਰ ਗਿਆ, ਪਰ ਉਹ ਕਹਿੰਦੀ ਰਹਿੰਦੀ ਕਿ ਪਹਿਲਾਂ ਕਰਜ਼ਾ ਚੁਕਾਉਣਾ ਹੈ। ਇੱਕ ਵਾਰ ਉਸ ਨੂੰ ਇੱਕ ਐਕਸੀਡੈਂਟ ਹੋ ਗਿਆ, ਜਿੱਥੇ ਉਹ ਸੜਕ ਤੇ ਡਿੱਗ ਪਈ ਅਤੇ ਹੱਥ ਟੁੱਟ ਗਿਆ। ਹਸਪਤਾਲ ਵਿੱਚ ਰਹਿਣ ਨਾਲ ਖਰਚੇ ਵੱਧ ਗਏ। ਉਹ ਬਹੁਤ ਨਿਰਾਸ਼ ਹੋ ਗਈ, ਪਰ ਉਸਨੇ ਆਪਣੇ ਆਪ ਨੂੰ ਮੋਟੀਵੇਟ ਕੀਤਾ ਅਤੇ ਜਲਦੀ ਠੀਕ ਹੋ ਕੇ ਵਾਪਸ ਕੰਮ ਤੇ ਲੱਗ ਗਈ। ਉਸਨੇ ਆਪਣੇ ਫੂਡ ਸਟਾਲ ਨੂੰ ਆਨਲਾਈਨ ਪ੍ਰਮੋਟ ਕੀਤਾ ਅਤੇ ਉਹ ਵੱਡਾ ਹੋ ਗਿਆ, ਜਿੱਥੇ ਲੋਕ ਪੰਜਾਬੀ ਸਵਾਦ ਲੈਣ ਆਉਂਦੇ। ਇਹ ਸਫਲਤਾ ਉਸ ਲਈ ਭਾਵੁਕ ਪਲ ਸੀ, ਕਿਉਂਕਿ ਉਸਨੇ ਆਪਣੇ ਸੰਘਰਸ਼ ਨੂੰ ਵਪਾਰ ਵਿੱਚ ਬਦਲ ਦਿੱਤਾ। ਘਰ ਵਾਲੇ ਖੁਸ਼ ਸਨ ਅਤੇ ਉਹ ਵੀਡੀਓ ਕਾਲ ਤੇ ਗੱਲਾਂ ਕਰਦੇ ਰਹਿੰਦੇ। ਉਸਨੇ ਨਵੇਂ ਪੰਜਾਬੀ ਇਮੀਗ੍ਰੈਂਟਸ ਨੂੰ ਮਦਦ ਕਰਨੀ ਸ਼ੁਰੂ ਕੀਤੀ ਅਤੇ ਉਹਨਾਂ ਨੂੰ ਨੌਕਰੀ ਲੱਭਣ ਵਿੱਚ ਸਹਾਇਤਾ ਕੀਤੀ। ਇੱਕ ਵਾਰ ਉਸ ਨੂੰ ਇੱਕ ਅਵਾਰਡ ਮਿਲਿਆ ਉਸ ਦੇ ਕੰਮ ਲਈ, ਜਿਸ ਨੇ ਉਸ ਨੂੰ ਹੋਰ ਪ੍ਰੇਰਿਤ ਕੀਤਾ। ਪਰ ਅਜੇ ਵੀ ਕਰਜ਼ਾ ਪੂਰਾ ਨਹੀਂ ਹੋਇਆ ਸੀ ਅਤੇ ਉਹ ਮਿਹਨਤ ਨਾਲ ਲੱਗੀ ਰਹਿੰਦੀ। ਇਸ ਕਹਾਣੀ ਵਿੱਚ ਮਨੋਰੰਜਨ ਵੀ ਸੀ, ਜਦੋਂ ਉਹ ਆਪਣੇ ਮਿੱਤਰ ਨਾਲ ਪੰਜਾਬੀ ਫਿਲਮਾਂ ਵੇਖਦੇ ਅਤੇ ਹੱਸਦੇ ਰਹਿੰਦੇ। ਹਰਲੀਨ ਨੇ ਆਖਰਕਾਰ ਆਪਣੇ ਫੂਡ ਬਿਜ਼ਨਸ ਨੂੰ ਵੱਡਾ ਕੀਤਾ ਅਤੇ ਇੱਕ ਰੈਸਟੋਰੈਂਟ ਖੋਲ੍ਹ ਲਿਆ। ਉਸ ਨੂੰ ਨਰਸਿੰਗ ਵਿੱਚ ਪ੍ਰਮੋਸ਼ਨ ਮਿਲੀ ਅਤੇ ਉਸ ਨੇ ਕਰਜ਼ੇ ਦੀ ਅੱਧੀ ਰਕਮ ਚੁਕਾ ਦਿੱਤੀ। ਪਰ ਜ਼ਿੰਦਗੀ ਨੇ ਉਸ ਨੂੰ ਇੱਕ ਵੱਡਾ ਝਟਕਾ ਦਿੱਤਾ, ਜਦੋਂ ਉਸ ਨੂੰ ਪਤਾ ਲੱਗਾ ਕਿ ਪਿਤਾ ਨੂੰ ਬਿਮਾਰੀ ਹੋ ਗਈ ਹੈ ਅਤੇ ਇਲਾਜ ਲਈ ਪੈਸੇ ਚਾਹੀਦੇ ਹਨ। ਉਹ ਤੁਰੰਤ ਪੰਜਾਬ ਆਈ ਅਤੇ ਆਪਣੇ ਪੈਸੇ ਨਾਲ ਇਲਾਜ ਕਰਵਾਇਆ। ਉਹ ਪਿੰਡ ਵਿੱਚ ਰਹਿ ਕੇ ਪਿਤਾ ਦੀ ਦੇਖਭਾਲ ਕੀਤੀ ਅਤੇ ਉਸਨੇ ਮਹਿਸੂਸ ਕੀਤਾ ਕਿ ਵਿਦੇਸ਼ ਦੀ ਚਮਕ ਵਿੱਚ ਘਰ ਦੀ ਮਿੱਟੀ ਦੀ ਮਹੱਤਤਾ ਕੀ ਹੈ। ਵਾਪਸ ਕੈਨੇਡਾ ਜਾ ਕੇ ਉਹ ਹੋਰ ਮਿਹਨਤ ਨਾਲ ਲੱਗ ਗਈ ਅਤੇ ਆਖਰਕਾਰ ਪੂਰਾ ਕਰਜ਼ਾ ਚੁਕਾ ਦਿੱਤਾ। ਉਸਨੇ ਆਪਣੇ ਮਿੱਤਰ ਨਾਲ ਵਿਆਹ ਕਰ ਲਿਆ ਅਤੇ ਉਹਨਾਂ ਨੇ ਇੱਕ ਨਵਾਂ ਜੀਵਨ ਸ਼ੁਰੂ ਕੀਤਾ।
ਇਹ ਕਹਾਣੀ ਸਿੱਖਦੀ ਹੈ ਕਿ ਸੰਘਰਸ਼ ਨਾਲ ਹੀ ਸਫਲਤਾ ਮਿਲਦੀ ਹੈ ਅਤੇ ਹੌਸਲਾ ਨੂੰ ਕਦੇ ਨਹੀਂ ਛੱਡਣਾ ਚਾਹੀਦਾ। ਸੁਣਨ ਵਾਲਿਆਂ ਲਈ ਸੰਦੇਸ਼ ਇਹ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਚੰਗੀ ਤਿਆਰੀ ਕਰੋ, ਫਰਾਡ ਤੋਂ ਬਚੋ ਅਤੇ ਪਰਿਵਾਰ ਨੂੰ ਕਦੇ ਨਾ ਭੁੱਲੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।